ਸ਼ੇਰੇ ਪੰਜਾਬ ਦਾ ਕੋਈ ਬੰਦਾ ਦਰਿਆ ਸਤਲੁਜ ਪਾਰ ਕਰਕੇ ਇੱਧਰ ਨਹੀਂ ਆ ਸਕਦਾ। ਤੇ ਆ ਅਕਾਲੀ ਫੂਲਾ ਸਿੰਘ ਤੀਜੇ ਕੁ ਦਿਨ ਘੋੜੇ ਤੇ ਚੜ੍ਹਦਾ, 5-7 ਹਜ਼ਾਰ ਬੰਦਾ ਨਾਲ ਲੈਂਦਾ ਤੇ ਜਦੋਂ ਮਰਜ਼ੀ ਦਰਿਆ ਪਾਰ ਕਰਕੇ ਕਿਤੇ ਅਨੰਦਪੁਰ ਸਾਹਿਬ ਚਲ ਜਾਂਦਾ, ਕਿਤੇ ਪਟਿਆਲੇ ਆ ਜਾਂਦਾ, ਕਿਤੇ ਕਿਤੇ ਚਲਾ ਜਾਂਦਾ। ਤੇ ਰਿਆਸਤਾਂ ਨੇ ਅੰਗਰੇਜ਼ਾਂ ਨੂੰ ਇੱਕ ਗੱਲ ਆਖੀ ਸੀ, ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਅਕਾਲ ਤਖਤ ਸਾਹਿਬ ਦੀ ਹਸਤੀ ਕਿਸੇ ਸੰਧੀ 'ਚ ਨਹੀਂ ਆਉਂਦੀ, ਇਹ ਪੂਰੀ ਦੁਨੀਆ ਦਾ ਮਾਲਕ ਆ, ਸਾਡੀ ਅੱਖਾਂ ਦੇ ਸਾਹਮਣੇ ਪੂਰੀ ਦੁਨੀਆ ਦਾ ਮਾਲਕ ਆ। ਸਿੱਖੋ, ਅੱਜ ਵੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਆਉਣ ਦੀ ਬੜੀ ਜ਼ਰੂਰਤ ਆ, ਲੋੜ ਆ। ਮੈਂ ਕਿੱਦਾਂ ਕਹਿ ਦਿਆਂ ਸ਼੍ਰੋਮਣੀ ਕਮੇਟੀ ਮਾੜੀ ਆ? ਸਾਡੇ ਵੱਡਿਆਂ ਨੇ ਸਿਰ ਦੇ ਕੇ ਬਣਾਈ ਆ, ਜੰਡਾਂ ਨਾਲ ਸੜ ਕੇ ਬਣਾਈ ਆ, ਲਛਮਣ ਸਿੰਘ ਧਾਰੋਵਾਲੀ ਹੋਣਾਂ ਦਾ ਖੂਨ ਡੁੱਲ੍ਹਾ ਵਾ। ਮੈਂ ਫੇਰ ਕਹਿ ਦਿਆਂ, ਜਿੰਨਾ ਚਿਰ ਸਾਡੇ ਤਖਤਾਂ ਦਾ ਵਿਧੀ ਵਿਧਾਨ ਨਹੀਂ ਬਦਲਦਾ, ਇਹ 12-14 ਬੰਦਿਆਂ ਦੇ ਕੋਲ ਕੋਈ ਅਧਿਕਾਰ ਨਹੀਂ ਅੰਤਰਿਮ ਕਮੇਟੀ ਦੇ ਕੋਲ ਵੀ ਬਿਨਾਂ ਪੁੱਛਿਆਂ। ਚਲੋ ਨਵੇਂ ਜਥੇਦਾਰ ਨੂੰ ਤੇ ਵਧਾਈ ਮੈਂ ਵੀ ਦੇ ਦੇਣਾ, ਭਾਈ ਕੁਲਦੀਪ ਸਿੰਘ ਨੂੰ, ਲਓ ਮੇਰੇ ਵੱਲੋਂ ਵਧਾਈ ਆ ਜੀ, ਆ ਮੀਡੀਆ ਨੇ ਖਬਰ ਪਹੁੰਚਾ ਦੇਣੀ ਆ, ਵਧਾਈ ਆ ਜੀ। ਪਰ ਪਹਿਲੇ ਦਾ ਕੋਈ ਕਸੂਰ ਤੇ ਦੱਸ ਕੇ ਜਾਓ ਜਾਂਦਿਆਂ ਜਾਂਦਿਆਂ ਵੀ ਉਹਨੇ ਕੀ ਕੀਤਾ ਵਾ, ਕਿਹੜਾ ਗਬਨ ਕੀਤਾ ਵਾ, ਕਿਹਦੇ ਨਾਲ ਧੱਕਾ ਕੀਤਾ ਵਾ, ਕਿਹਦੇ ਨਾਲ ਕੋਈ, ਪਹਿਲੇ ਦਾ ਕਸੂਰ ਤੇ ਦੱਸੋ। ਇਸ ਤਰ੍ਹਾਂ ਵੀ ਕੰਨੋਂ ਬੜੀ ਬਾਂਦਰੀ, ਜਦੋਂ ਮਰਜ਼ੀ ਕੰਨ ਮਰੋੜਤਾ ਤੁਸੀਂ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ, ਦੂਜੀ ਤਿਆਰ, ਬੰਦੇ ਜਲੀਲ ਕਰਨ ਨੂੰ ਤੁਸੀਂ ਮਗਰ ਤਿਆਰ ਕਰਕੇ ਰੱਖ ਲੈਂਦੇ ਹੋ। ਅੱਜ ਵੀ ਕੌਮ ਨੂੰ ਸਿਰ ਜੋ ਤੇ ਮੈਂ ਹੈਰਾਨ ਪਤਾ ਕਿਹੜੀ ਗੱਲ ਤੇ ਆ, ਕੋਈ ਜਥੇਬੰਦੀ ਦਾ ਮੂੰਹ ਨਹੀਂ ਫੁੱਟਿਆ ਅਜੇ ਤੱਕ। ਮੇਰੇ ਵਰਗੇ ਇੱਕ ਦੋ ਢਾਡੀ ਆ ਜਿਹੜੇ ਬੋਲੀ ਜਾਂਦੇ ਆ। ਸਾਡੇ ਬੋਲੇ ਦਾ ਕਿੰਨਾ ਕੁ ਅਸਰ ਆ? ਕਿੱਥੇ ਗਈਆਂ ਸਾਡੀਆਂ ਟਕਸਾਲਾਂ? ਕਿੱਥੇ ਗਈਆਂ ਸਾਡੀਆਂ ਨਿਹੰਗ ਜਥੇਬੰਦੀਆਂ? ਕਿੱਥੇ ਗਏ ਸਾਡੇ ਵੱਡੇ ਵੱਡੇ ਬੁੱਢੇ ਦਲ ਜਾਂ ਵੱਡੇ ਵੱਡੇ ਪੰਥ ਦੀਆਂ ਗੱਲਾਂ ਕਰਨ ਵਾਲੇ ਬੰਦੇ? ਉਹਨਾਂ ਦਾ ਫਰਜ਼ ਨਹੀਂ ਸੀ ਕੱਲ੍ਹ ਪੈਂਦੀ ਸੱਟੇ ਸਟੈਂਡ ਲੈਂਦੇ ਵੀ ਇਹ 11-12 ਬੰਦੇ ਕੌਣ ਹੁੰਦੇ ਆ? ਅਕਾਲ ਤਖਤ 11-12 ਬੰਦਿਆਂ ਦਾ ਨਹੀਂ, ਅਕਾਲ ਤਖਤ ਪੂਰੀ ਦੁਨੀਆ 'ਚ ਵਸਣ ਵਾਲੇ ਸਿੱਖਾਂ ਦਾ ਵਾ। ਕਿਸੇ ਬੰਦੇ ਨੇ ਸਟੈਂਡ ਨਹੀਂ ਲਿਆ। ਪਤਾ ਨਹੀਂ ਲਿਫਾਫੇ ਮੋਟੇ ਮਿਲੇ ਆ ਤੇ ਜੀਭ ਤੇ ਭਾਰ ਜ਼ਿਆਦਾ ਪੈ ਜਾਂਦਾ ਸਾਡੀ ਤੇ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।